ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਜਿਹਦਾ ਨਾਂ ਹੈ sran family ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ? ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ। ਅਸੀਂ ਵੀ ਵਧੀਆ ਚੜ੍ਹਦੀ ਕਲਾ ਚ ਹਾਂ ਜੀ। ਤੇ ਆਪਣਾ ਬਲੌਗ ਅੱਜ ਦੀ ਵੀਡੀਓ ਹੋ ਗਈ ਸਟਾਰਟ। ਅੱਜ ਆਪਾਂ ਲੇਟ ਵੀਡੀਓ ਸਟਾਰਟ ਕਰੀ ਆ ਕਿਉਂਕਿ ਸਵੇਰੇ ਜਿਹੜੇ ਕੰਮ ਸੀਗੇ ਤੇ ਆਪਾਂ ਛੇਤੀ ਛੇਤੀ ਨਿਬੇੜੇ ਨੇ, ਕਿਉਂਕਿ ਆਪਾਂ ਜਾਣਾ ਸੀ ਅੱਜ ਖੇਤ ਸਾਗ ਲੈਣ। ਉਹ ਅੱਜ ਦੀ ਵੀਡੀਓ ਜਿਹੜੀ ਆਪਾਂ ਸਾਗ ਬਣਾਵਾਂਗੇ, ਦਿਖਾਉਂਦੇ ਆ ਫਿਰ ਤੁਹਾਨੂੰ ਖੇਤ ਜਾ ਕੇ। ਤੇ ਆਪਾਂ ਚੱਲੀ ਜਾਂਦੇ ਆ ਖੇਤ ਨੂੰ। ਇੱਥੋਂ ਅੱਗੇ ਆਪਾਂ ਮੁੜਾਂਗੇ ਆਪਣੇ ਖੇਤ ਵਾਲੇ ਰਾਹ। ਹੈਗਾ ਕੀੜਾ ਸਪਰੇਅ ਕਰਨ ਵਾਲਾ, ਇਹਨੂੰ ਕੀੜਾ ਕਹਿੰਦੇ ਆ ਹਨਾ।
ਹੂੰ।
ਇਹ ਆਪਣਾ ਖੇਤ ਵਾਲਾ ਰਾਹ ਜਾਂਦਾ ਜੀ। ਥੋੜਾ ਜਿਹਾ ਖਰਾਬ ਵਾਲਾ ਰਾਹ, ਟੁੱਟਿਆ ਹੋਇਆ ਸੜਕ ਆ, ਟੁੱਟੀ ਸੜਕ ਆ ਇਹ ਵਾਲੀ, ਗੰਦੀ ਸੜਕ ਆ, ਹੋਰ
ਚਲਦੀ ਬਹੁਤ ਆ ਸੜਕ।
ਬੁਰਾ ਹਾਲ ਹੋ ਜਾਂਦਾ ਇਹ ਤੇ ਤਾਂ। ਆ ਸੀਗੇ ਖੇਤ ਸੋਹਣੇ ਸੋਹਣੇ।
ਪਿੰਡਾਂ ਦੇ ਜਾਂਦੇ
ਪਹੁੰਚ ਗਏ ਜੀ ਆਪਾਂ ਖੇਤ ਆਪਣੇ, ਉਤਰ ਗਏ ਆਪਾਂ।
ਹੁਣ ਤੋੜਦੇ ਆ ਸਾਗ।
ਕਣਕਾਂ ਹੋਈਆਂ ਵੀਆਂ ਨੇ। ਆਹ ਦੇਖੋ ਆਪਣਾ ਸਾਗ ਸਰੋਂ ਦਾ ਕਿੰਨਾ ਸੋਹਣਾ ਹੋਇਆ ਵਿਆਗਾ।
ਆਹਾ ਸੁਹਾਗਾ ਫੇਰ ਵਰਤੇ।
ਆਹ ਸਾਗ ਬਹੁਤ ਸਵਾਦ ਬਣਦਾ ਸਾਡੇ ਖੇਤ ਦਾ, ਇੱਥੋਂ ਬਹੁਤ ਲੋਕ ਤੋੜ ਕੇ ਲੈ ਕੇ ਜਾਂਦੇ ਨੇ। ਬਹੁਤ ਘੈਂਟ ਆ।
ਲਵੇ ਲਵੇ ਪਿੰਡਾਂ ਵਾਲੇ ਵੀ, ਮਾਮੀ ਵਾਲੇ ਤੋਂ ਵੀ ਸਾਗ ਲੈ ਕੇ ਗਏ ਸਾਡੇ ਤੋੜ ਕੇ।
ਹੂੰ ਸਾਰੀ ਕਣਕ ਬੀਜੀ ਹੋਈ ਆ।
ਸਾਡੇ ਖੇਤ ਦਾ ਸਾਗ।
ਜਿੱਥੇ ਤੱਕ ਵੀ ਨਿਗਾਹ ਵੱਜਦੀ ਹੈ, ਜਿੱਥੇ ਤੱਕ ਵੀ ਨਿਗਾਹ ਵੱਜਦੀ ਹੈ, ਸਾਰੇ ਖੇਤ ਆਪਣੇ। ਪਹੁੰਚ ਗਈ ਦਰਾਣੀ ਜਠਾਣੀ ਲੈਣ ਸਾਗ ਤੇ ਆਪਾਂ ਹੁਣ ਤੋੜਾਂਗੇ ਸਾਗ। ਉਧਰ ਹੈਗੀ ਹੈ ਨਹਿਰ, ਉਧਰ ਹੈਗੀ ਹੈ ਨਹਿਰ, ਤੇ ਫਿਰ ਤੁਹਾਨੂੰ ਜੇ ਨਹਿਰ ਤੇ ਉਧਰ ਜਾ ਹੋਇਆ ਉੱਥੇ ਵੀ ਜਾ ਕੇ ਦਿਖਾਵਾਂਗੇ। ਨਹਿਰ ਚੱਲਦੀ ਹੈ, ਨਹਿਰ ਦੇ ਕਿਨਾਰੇ ਆ ਸਾਡਾ ਖੇਤ। ਤੇ ਇਹ ਨਹਿਰ ਟੁੱਟ ਵੀ ਜਾਂਦੀ ਹੁੰਦੀ ਹੈਗੀ ਹਨਾ ਜੀ।
ਹੂੰ।
ਆ ਹੁਣੀ ਦੋ ਇੱਕ ਸਾਲ ਦੋ ਸਾਲ ਹੋਏ ਸੀ ਨਾ।
ਇਹਦੀ ਮੌਜ ਵੀ ਆ, ਔਖ ਵੀ ਆ।
ਹਾਂ, ਸਾਡੇ ਉਰੇ ਖੇਤਾਂ ਨੂੰ ਨਹਿਰੀ ਨਹਿਰੀ ਪਾਣੀ ਵੀ ਲੱਗਦਾ ਗਾ ਤੇ ਨਹਿਰ ਦੀਆਂ ਬਾਰੀਆਂ ਵੀ ਨੇ, ਨਹਿਰੀ ਪਾਣੀ ਵੀ ਲੱਗਦਾ ਹੈ ਜ਼ਮੀਨ ਨੂੰ। ਤੇ ਉਹ ਉੱਥੇ ਨਹਿਰ, ਆਪਾਂ ਤੁਹਾਨੂੰ ਨਹਿਰ ਵੀ ਦਿਖਾਵਾਂਗੇ। ਤੇ ਪਹਿਲਾਂ ਆਪਾਂ ਤੋੜਦੇ ਹਾਂ ਸਾਗ। ਆ ਹੈਗਾ ਆਪਣਾ ਸਾਗ। ਇੱਧਰ ਵੀ ਆਪਣੇ ਥੋੜਾ ਮੋਟਾ ਨਿੰਬੂ ਦਿਖਾਉਂਦੇ ਆ ਤੁਹਾਨੂੰ।
ਬਾਥੂ ਤੋੜਾਂਗੇ, ਪਾਲਕ ਤੋੜਾਂਗੇ।
ਆਹ ਨਿੰਬੂ ਤੋਂ ਨਿੰਬੂ ਲੈ ਕੇ ਜਾਂਦੇ ਹੁੰਦੇ ਆ ਜਿਹੜੇ ਤੁਹਾਨੂੰ ਦਿਖਾਏ ਸੀ। ਇਹ ਤੇ ਬਹੁਤ ਨਿੰਬੂ ਲੱਗਦੇ ਆ। ਛੋਟਾ ਜਿਹਾ ਨਿੰਬੂ ਆ, ਐਡਾ ਕੀ ਦੇਖ ਲਓ, ਭਰੇ ਹੀ ਰਹਿੰਦਾ। ਆਦੇ ਹਜੇ ਵੀ ਆ, ਪਰ ਹਜੇ ਕੱਚੇ ਆ, ਸਮਾਰ ਕੇ ਪੱਕੇ ਨਹੀਂ ਹੈਗੇ, ਚੰਗੀ ਤਰ੍ਹਾਂ ਨਹੀਂ ਪੱਕੇ। ਪੱਕੇ ਵੀ ਆ ਵਿੱਚ ਪਰ ਥੋੜੇ ਆ, ਉਧਰੇ ਲੈ ਗਏ ਸੀਗੇ ਤੋੜ ਕੇ। ਤੇ ਆ ਹੈਗਾ ਅਮਰੂਦ ਦਾ ਦਰਖਤ, ਅਮਰੂਦ ਤਾਂ ਹੈ ਨਹੀਂ ਇਹ ਤੇ ਹੁਣ ਕੋਈ ਵੀ। ਆ ਆਪਣੀ ਪਾਲਕ ਪੂਲਕ ਲਾਈ ਹੋਈ ਆ, ਇਹ ਲੇਟ ਲਾਈ ਐ ਐਤਕੀ ਆਪੀ। ਉਹ ਮੇਥੇ ਵੀ ਕਿੰਨੇ ਸੋਹਣੇ ਹੋ ਰਹੇ ਨੇ, ਦੇਖੀ।
ਹੋਰ ਮੋਏ ਇੱਥੇ ਤਾਂ ਸੋਹਣੇ ਹੋ ਰਹੇ ਨੇ।
ਖੜ ਜਾ ਖੜ ਜਾ,
ਕੌਣ ਇਹਨੇ ਇੱਕ ਚੀਜ਼ ਨਹੀਂ ਤੋੜਨੀ।
ਚੱਲ ਠੀਕ ਹੈ, ਇੱਕ ਚੀਜ਼ ਨਹੀਂ ਤੋੜਨੀ। ਆਪਾਂ ਦਿਖਾਉਂਦੇ ਆ ਜੀ ਇੱਧਰ ਆਪਣੇ ਬਾਥੂ ਵੀ ਹੈਗਾ, ਆਪਾਂ ਬਾਥੂ ਵੀ ਤੋੜ ਕੇ ਲੈ ਕੇ ਜਾਵਾਂਗੇ ਸਾਗ ਵਾਸਤੇ।
ਹਾਂ, ਤੋੜਾਂਗੇ ਬਸ।
ਤੇ ਪਾਲਕ, ਪਾਲਕ ਆਪਣੇ ਥੋੜੀ ਹੈਗੀ, ਜਿੰਨੀ ਕੁ ਹੈਗੀ ਆਪਾਂ ਨੂੰ ਪਾਲਕ ਵੀ ਬਹੁਤ ਆ ਦੀ, ਸਰ ਜੂਗਾ। ਤੇ ਪਾਲਕ ਨੂੰ ਆਪਣਾ ਸਰ ਜੂਗਾ, ਇੱਥੋਂ ਹੀ ਲੈ ਕੇ ਜਾਵਾਂਗੇ ਸਾਰਾ ਕੁਝ। ਆਹ ਦੇਖੋ ਆਪਣੇ ਮੇਥੇ ਹਜੇ ਛੋਟੇ ਬਹੁਤ ਹੋ ਰਹੇ ਨੇ। ਉਹ ਆਪਣਾ ਉਹ ਲਸਣ, ਲਸਣ ਉਹ ਵਾਲਾ ਹੈਗਾ ਆਪਣਾ ਲਸਣ ਲਾਇਆ ਹੋਇਆ। ਲਸਣ ਦਾ ਰੇਟ ਤੁਹਾਨੂੰ ਪਤਾ ਬਹੁਤ ਮਹਿੰਗਾ, ਚਾਰ ਸੌ ਰੁਪਏ ਕਿੱਲੋ ਹੈਗਾ। ਹਜੇ ਧਨੀਆ ਨਿਕਲਿਆ ਮਾੜਾ ਮਾੜਾ ਹੀ ਨਿਕਲਿਆ ਹੋਇਆ ਹਨਾ, ਹਜੇ ਧਨੀਆ ਨਿਕਲਿਆ ਨਹੀਂ ਆਪਣਾ ਚੰਗੀ ਤਰ੍ਹਾਂ। ਐਤਕੀ ਨਾ ਆਪਣੀਆਂ ਸਬਜ਼ੀਆਂ ਹਾਂ ਲੇਟ ਹੋ ਗਈਆਂ ਆਪਣਾ, ਕਿਉਂਕਿ ਘਰੇ ਕੰਮ ਚੱਲਦਾ ਕਰਕੇ ਜੀ ਟਾਈਮ ਨਹੀਂ ਲੱਗਿਆ ਹੈਗਾ ਖੇਤ ਆਉਣ ਦਾ।
ਲੇਟ ਬੀਜਿਆ ਘਰ।
ਤੇ ਤੁਹਾਨੂੰ ਪਤਾ ਹੀ ਆ ਨੌਕਰ ਪਾਲੀ ਹਨਾ, ਇੰਨਾ ਨਹੀਂ ਉਹ ਕਰਦੇ ਜਿੰਨੇ ਚਿਰ ਆਪ ਨਹੀਂ ਖੇਤ ਆਇਆ ਜਾਂਦਾ। ਤੇ ਉਧਰ ਦੀਦੀ ਲੱਗ ਗਈ ਸਾਗ ਤੋੜਨ।
ਗਿੱਲਾ ਪਿਆ ਹਜੇ।
ਗਿੱਲਾ ਪਿਆ
ਇੱਥੇ ਪਤਾ ਨੀ ਪਾਣੀ ਪਿਆ ਹੋਇਆ, ਪਾਣੀ ਪਿਆ ਹੋਇਆ ਉਹਦੇ।
ਹੋ ਸਕਦਾ, ਉਹ ਵੀ ਗਿੱਲਾ ਇਹ ਨਾ।
ਉਹ ਤਾਂ ਗਿੱਲਾ ਤਾਂ ਸੁੱਕਾ ਉਹ ਤੇ, ਪਰ ਇੱਥੇ ਲਵੇ ਲਵੇ ਪਾਣੀ ਪਿਆ ਹੋਇਆ।
ਲਓ ਜੀ ਗੰਦਲ ਗੰਦਲ ਸਾਗ ਦੀ ਖੇਤ ਦੇ ਵਿੱਚ ਤੋੜਨੀ ਹੋਵੇ,
ਆ ਦੇਖ, ਨਹੀਂ ਇੱਥੇ ਤਾਂ ਬਾਹਲਾ ਗਿੱਲਾ।
ਬਾਹਲਾ ਗਿੱਲੇ ਚ ਨਾ ਵੜ, ਮੈਂ ਤਾਂ ਕਹਿੰਦੀ ਆ ਇਧਰੋਂ ਇਧਰੋਂ ਸਾਈਡ ਸਾਈਡ ਜੀ ਤੋਂ ਤੋੜ ਲਾ ਫਿਰ।
ਹਾਂ, ਨਾ ਊਂ ਤਾਂ ਇਹ ਕਹਿ ਸੁੱਕਾ, ਇੱਥੇ ਪਾਣੀ ਪਿਆ ਹੋਇਆ ਲਵੇ ਲਵੇ।
ਹਾਂ ਉਰੇ ਸੁੱਕਾ ਇਧਰੋਂ,
ਹਾਂ, ਤਾਂ ਹੀ ਇੱਧਰ ਪਤਾ ਨੀ ਲੱਗਿਆ ਨਾ।
ਇਹ ਨਾ ਪਾਣੀ ਲਾਇਆ ਸੀ ਉਧਰਲੇ ਪਾਸੇ ਤੇ ਪਾਣੀ ਇੱਧਰ ਆ ਗਿਆ ਹੋਣਾ ਬਈ।
ਨਾ ਲਾਇਆ ਇੱਧਰ, ਇੱਥੋਂ ਤਾਂ ਪੈ ਗਿਆ ਇੰਨੀ ਜਗ੍ਹਾ 'ਚ ਟੁੱਟ ਕੇ ਪਾਣੀ ਪਿਆ ਹੋਇਆ।
ਹੂੰ ਅੱਛਾ ਟੁੱਟ ਕੇ ਪੈ ਗਿਆ, ਟੁੱਟ ਕੇ ਪੈ ਗਿਆ ਪਾਣੀ।
ਹੂੰ, ਆ ਤਾਂ ਸੁੱਕਾ ਊਂ ਇਹ ਕਹਿ ਤਾਂ ਸਾਗ ਵਾਸਤੇ ਰੱਖਿਆ ਹੋਇਆ।
ਕੱਲਾ ਸਾਨੂੰ ਨਾ ਦਿਖਾਈ ਸਾਰਾ ਕੁਝ ਦੇਖਿਆ ਹੈ।
ਹਾਂ ਹਾਂ, ਬਸ ਇੱਥੋਂ ਪਾ ਲਿਆ ਕਰਾਂਗੇ। ਮੋਟੀ ਤੋੜਿਆ ਕਰਾਂ, ਕੱਚੀ ਨਾ ਤੋੜਿਆ ਕਰ। ਆਹ ਪੱਕੀ ਜੀ ਆ ਦਿਖਾਏ,
ਆਹਾ
ਬਾਲੇ ਪਤਲੇ ਪਤਲੇ ਵੀ ਨਾ ਪੀਲੇ ਹੀ ਤੋੜ।
ਦੇਖ ਇੰਨਾ
ਹਾਂ, ਇਧਰਲੇ ਪਾਸੇ ਆ ਪੁੱਤ।
ਚੱਜ ਦੀ ਵੀਡੀਓ ਬਣ ਗਈ ਤੁਮ ਜੇ ਵੀਡੀਓ ਖਰਾਬ ਹੋਤੀ ਨਾ ਰੀਲ ਬਣਾਉਂਦੇ ਦੇਖੀ ਇਹ ਜੀ ਗੰਦਲ ਦੇਖੀ
ਹਾਂ ਹਾਂ, ਛੋਟੀ ਤੋੜ ਲਿਆ ਕਰ ਤੂੰ ਮੰਮਾ।
ਜਦੋਂ ਵੱਡੀ ਤੋੜ
ਆ ਦੇਖ, ਨਹੀਂ ਆ ਦੇਖ, ਆ ਦੇਖ, ਇੰਨੀ ਐ ਤੋੜ ਲਿਆ ਕਰ ਥੱਲੇ। ਆ ਕੱਚੇ ਕੱਚੇ ਤੋੜ ਲੈ।
ਆ ਦੇ ਦੇਖੀ।
ਹਾਂ ਹਾਂ ਹਾਂ, ਉਹ ਫਿਰ ਆਪਾਂ ਤਾਂ ਸੁੱਟ ਦਾਂਗੇ ਨਾ ਗਿੱਲਾ ਜਿਹਾ ਸਾਗ।
ਫਿਰ ਆਹ ਬਣਵਾ ਦੇ ਸਾਡੀ। ਸਾਡੇ ਖੇਤ ਦਾ ਸਾਗ ਬਹੁਤ ਸਵਾਦ ਬਣਦਾ ਹੈ।
ਨਾਲੇ ਰਿਸ਼ਤਾ ਵੀ ਐ ਗਗਨ ਇਹ ਹੈ ਨਾ ਵੀ ਘੁਲ ਐ ਘੁਲ ਜਾਂਦਾ ਜਿਵੇਂ ਘੋਟਿਆ ਹੁੰਦਾ ਸਾਗ, ਘੋਟਣ ਦੀ ਵੀ ਲੋੜ ਨਹੀਂ।
ਅਸੀਂ ਬਣਾਇਆ ਸੀਗਾ ਉਧਰ, ਬਹੁਤ ਸਵਾਦ ਬਣਿਆ ਸੀ। ਲਓ ਜੀ, ਸਾਗ ਤੋੜ ਲਿਆ ਆਪਾਂ। ਫੜੀ ਦੀਦੀ ਆ ਵੀ ਇਹ ਦੀਦੀ ਤੋੜੀ ਜਾਂਦੀ ਆ।
ਬਹੁਤ ਹੁੰਦਾ ਇੰਨਾ ਗਗਨ।
ਹੈਂ, ਆਪਣੇ ਪਿਆ ਵੀ ਹੈ ਥੋੜਾ ਮੋਟਾ ਜਿਹਾ ਤਾਂ।
ਬਹੁਤ। ਹਾਂ, ਉਹ ਤਾਂ ਚਲੋ ਆਪਾਂ ਪਾ ਦਾਂਗੇ ਮੱਝਾਂ ਨੂੰ।
ਦੇਖ ਫਿਰ ਹੋਰ ਤੋੜਨਾ ਵਾ।
ਤਾਜ਼ੇ ਹੀ ਤੋੜ ਲੈਂਗੇ, ਚਾਰ ਕੁ ਹੋਰ ਤੋੜ ਲੈਂਗੇ।
ਲਓ ਜੀ, ਥੋੜਾ ਜਿਹਾ ਹੋਰ ਤੋੜ ਲਈਏ। ਮੈਨੂੰ ਨਾ ਇੰਨਾ ਸਾਗ ਤੋੜਨਾ ਨਹੀਂ ਆਉਂਦਾ, ਦੀਦੀ ਮੈਨੂੰ ਦੱਸੀ ਜਾਂਦੀ ਹੈ ਵੀ ਐਂ ਤੋੜ ਲੈ। ਮੈਂ ਕਦੇ ਸਾਗ ਤੋੜਿਆ ਨਹੀਂ ਹੈਗਾ ਗਾਈਜ਼ ਵੀਰੇ, ਗਾਈਜ਼ ਵੀਰੇ, ਮੈਂ ਕਦੇ ਸਾਗ ਨਹੀਂ ਤੋੜਿਆ।
ਦੇਖ ਹੁਣ ਬਹੁਤ ਆ, ਬਹੁਤ ਆ ਇੰਨਾ ਹਨਾ।
ਹੈ ਦੇਖਾਂ।
ਹੋਰ ਬ- ਸਮਾਨ ਪਾਵਾਂਗੇ ਪਾਲਕ ਮੇਥੇ ਜੀ।
ਬਹੁਤ। ਲਓ ਜੀ, ਸਾਗ ਲਿਆ ਆਪਾਂ ਤੋੜ। ਇੱਧਰ ਆਪਣੇ ਖਾਲ ਨੇਗੇ ਪਾਣੀ ਵਾਲੇ।
ਹੁਣ ਤੋੜਦੇ ਆ ਬਾਥੂ।
ਹੁਣ ਤੋੜਾਂਗੇ ਬਾਥੂ। ਇੱਧਰ ਪਾਣੀ ਖੜਾ ਹੈਗਾ, ਚੱਲਦਾ ਨਹੀਂ ਹੈਗਾ ਖਾਲਾਂ ਦੇ ਵਿੱਚ। ਪਾਣੀ ਲਾ ਰੱਖਿਆ ਕਣਕ ਨੂੰ। ਆ ਦੇਖੋ, ਆਪਣੀ ਕਣਕ ਆ ਗਈ ਇਹ ਹੋ ਗਈ ਦੀਦੀ। ਸਾਗ ਆਪਾਂ ਚੁੰਨੀ 'ਚ ਰੱਖ ਦਈਏ। ਆਪਾਂ ਚੁੰਨੀ ਲੈ ਕੇ ਆਏ ਸੀ ਸਾਗ ਬੰਨਣ ਵਾਸਤੇ। ਹੁਣ ਆਪਾਂ ਉਧਰੋਂ ਬਾਥੂ, ਮੇਥੇ ਹੈਗੇ? ਹਾਂ, ਮੇਥੇ ਤਾਂ ਪਏ ਆ ਸੱਚ। ਪਾਲਕ ਤੇ ਬਾਥੂ ਤੋੜਨਾ। ਚੁੰਨੀ ਲੈ ਮੈਂ ਖਲਾਰਾ।
ਆ ਸੀ ਦੂਰ।
ਲਓ ਜੀ, ਆ ਚੁੰਨੀ 'ਚ ਰੱਖ ਲਿਆ। ਹੁਣ ਆਪਾਂ ਚੱਲਦੇ ਆ ਉਧਰ ਬਾਥੂ ਵਾਲੀ ਕਿਆਰੀ ਦੇ ਵਿੱਚ ਤੇ ਪਾਲਕ ਵਾਲੀ ਕਿਆਰੀ ਦੇ ਵਿੱਚ। ਵਾਓ,
ਬਾਥੂ ਤਾਂ ਲੱਭ ਲੱਭ ਕੇ ਤੋੜਨਾ ਪਊ ਜੀ। ਹੋਇਆ।
ਦੇਖੋ ਕਿੰਨਾ ਵਧੀਆ ਲੱਗਦਾ ਖੇਤਾਂ ਦੇ ਵਿੱਚ ਆ ਕੇ। ਹੈਗਾ ਊਂ ਬਾਥੂ,
ਹੂੰ, ਉਦੋਂ ਹੀ ਮੈਂ ਲੱਭ ਲੱਭ ਕੇ ਗਈ ਸੀ।
ਲੱਭਣਾ ਹੀ ਪਊ ਅੱਜ ਵੀ। ਉਹ ਪਰੇ ਜਿਹਨੂੰ ਹੈਗਾ ਜ਼ਿਆਦੇ ਬਾਥੂ, ਆਪਾਂ ਲੱਭ ਲੱਭ ਕੇ ਲੈ ਕੇ ਜਾਵਾਂਗੇ। ਉਹ ਤਾਂ ਆਪਣੇ ਖੇਤਾਂ ਖੇਤ 'ਚ ਤਾਂ ਬਾਥੂ ਹੁੰਦਾ ਹੈ।
ਹਜੇ ਹੋਇਆ ਨਹੀਂ ਹਜੇ।
ਹਾਂ, ਹੁੰਦਾ ਤਾਂ ਬਥੇਰਾ ਹੈ।
ਹਾਂ, ਪਾਣੀ ਲੱਗਣਗੇ ਨਾ ਹੁਣ, ਕਣਕਾਂ ਨੂੰ ਪਾਣੀ ਲੱਗਣਗੇ,
ਹੂੰ
ਫੇਰ ਹੋਊਗਾ।
ਹੂੰ
ਉਹ ਤਾਂ ਹੈਗਾ ਦੇਖ।
ਆ ਸੀਗਾ ਬਾਥੂ।
ਬਾਥੂ ਦੇ ਨਾਲ ਨਾ ਸਾਗ ਆ ਜਿਹੜਾ ਬੜਾ ਸਵਾਦ ਬਣਦਾ।
ਘੁਲਦਾ ਵੀ ਬਹੁਤ ਆ ਬਾਥੂ।
ਹੂੰ ਹੋ ਜੂਗਾ ਆਪਣੇ, ਹਜੇ ਹੋਇਆ ਨਹੀਂ ਚੰਗੀ ਤਰ੍ਹਾਂ।
ਜਦੋਂ ਪਾਣੀ ਲੱਗ ਗਿਆ ਫਿਰ ਤਾਂ ਵਾਧੂ ਹੋ ਜੂ। ਕਣਕ ਨੂੰ ਵੱਟਾਂ ਦੇ ਵਾਧੂ ਹੋ ਜਾਣੀ।
ਐਤਕੀ ਆਪਣਾ ਲੇਟ ਹੋ ਗਿਆ ਜੀ ਸਮਾਨ, ਪਿਛਲੀ ਵਾਰ ਤੋਂ ਬਾਹਲਾ ਉਹ ਸੀ ਆਪਣੇ ਹਨਾ, ਇਹਦੇ
ਹੂੰ, ਪਾਲਕ, ਮੇਥੇ, ਬਾਥੂ ਸਾਰਾ ਕੁਝ
ਪਾਲਕ, ਮੇਥਾ, ਮੂਲੀ ਸਾਰਾ ਕੁਝ ਸੀਗਾ। ਐਤਕੀ ਬਸ ਉੱਧਰ ਘਰ ਦਾ ਕੰਮ ਚੱਲਦਾ ਕਰਕੇ। ਆਹ ਦੇਖੋ ਪਾਲਕ, ਪਾਲਕ ਤਾਂ ਹੋਈ ਜਾਂਦਾ। ਲਓ ਜੀ ਬਾਥੂ ਆਪਾਂ ਤੋੜੀ ਜਾਂਦੇ ਆ। ਦੀ ਉੱਥੇ ਗਿੱਲੇ ਜਿਹੇ ਵਿੱਚ ਵੜ ਗਈ ਤੇ ਉੱਥੇ ਸਾਰੇ ਬੂਟ ਵਿੱਚ ਧਸੋਲੇ।
ਲਿਬੜ ਗਏ, ਚੁੱਭ ਗਈ।
ਬਾਥੂ ਵੀ ਅੱਜ ਲੱਭ ਲੱਭ ਕੇ ਤੋੜਨਾ ਪੈਂਦਾ। ਅੱਜ ਹਜੇ ਐਤਕੀ ਹੋਇਆ ਨਹੀਂ ਹੈਗਾ ਇੰਨਾ। ਲਫਾਫਾ
ਆਹ ਸੀ ਮੇਰੇ ਕੋਲ ਹਨਾ।
ਆਪਣੇ ਪਤਾ ਨਹੀਂ
ਹੋਰ ਹੋਰ
ਲੈ ਪਵਾਈ ਵਿੱਚ।
ਆ ਗਈ।
ਇੱਧਰ ਵੀ ਗਿੱਲਾ ਗਾ।
ਹਾਂ, ਉਧਰ ਗਾਹਾਂ ਤਾਂ ਪੱਟ ਪੱਟ।
ਦੀਦੀ ਤੋੜਨ ਲੱਗ ਗਈ ਪਾਲਕ ਤੇ ਆਪਾਂ ਲੱਭ ਬਾਥੂ ਲੱਭੀ ਜਾਂਦੇ।
ਹਾਂ,
ਸਾਗ ਥੋੜਾ ਜਿਹਾ ਹੋਰ ਤੋੜਦੇ ਆ, ਥੋੜਾ ਜਿਹਾ ਸਾਨੂੰ ਘੱਟ ਲੱਗਿਆ।
ਤੋੜ ਲੈਂਦਾ।
ਚੀਰਨੀ ਕੁ ਹੈ ਹੀ ਨਹੀਂ ਅਮਰੂਦ ਕੋਈ ਇਹਦੇ ਤੇ।
ਅਮਰੂਦ ਨਹੀਂ ਹੈਗਾ ਕੋਈ ਪੱਕਿਆ ਹੋਇਆ? ਆ ਲੱਗੇ ਲੱਗੇ ਤਾਂ।
ਬਹੁਤ ਲੱਗੇ।
ਕੱਚੇ ਆ। ਹਾਂ ਹੈਗੇ ਤਾਂ ਹੈਗੇ ਆ, ਕੱਚੇ ਆ,
ਕਹਿੰਦਾ ਮਨਦੀਪ ਦਾ ਪਤਾ ਲਿਆ ਸੀ।
ਕੌਣ ਕੌਣ? ਹਾਂ।
ਦੀਦੇ ਨਹੀਂ ਹੈਗੇ ਕਈ।
ਹਮ ਵਿੱਚ
ਅੱਗੇ ਇੱਥੇ ਬੱਟਾਂ ਹੀ ਤੇ ਬਾਥੂ ਹੁੰਦਾ ਹੁੰਦਾ ਸੀ ਹਨਾ।
ਹਜੇ ਫਿਰ ਪਾਣੀ ਨਹੀਂ ਲੱਗੇ ਇੱਥੇ ਤਾਂ ਆਪਾਂ ਤੋੜ ਲਈਏ।
ਅੱਗੇ ਜੇ ਹੋ ਜਾ। ਲਓ ਜੀ ਚੀਰਨੀ ਕੁ ਸਾਗ ਦੀ ਹੋਰ ਤੋੜ ਲਈਏ, ਸਾਨੂੰ ਘੱਟ ਲੱਗਿਆ ਵੀ ਚੱਲ ਹੁਣ ਆਏ ਵੀ ਆ, ਚੀਰਨੀ ਕੁ ਹੋਰ ਤੋੜ ਲੈਨੇ ਆ। ਤੁਹਾਨੂੰ ਪਤਾ ਸਾਗ ਤਾਂ ਖਾਧਾ ਹੀ ਜਾਂਦਾ।
ਸਵਾਦ ਲੱਗਦਾ ਮੈਨੂੰ।
ਹੂੰ
ਮੈਂ ਉੱਧਰਲੇ ਪਾਸੇ ਫਿਰ ਮੂੰਹ ਹੁਣ।
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਨੀ ਗਿੱਜ ਗਈ, ਨੀ ਗਿੱਜ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ। ਕਿੰਨਾ ਵਧੀਆ ਹੁੰਦਾ। ਗਿੱਜ ਗਈ ਪੀਜੇ ਤੇ ਤੂੰ ਮੋਟੀ ਹੁੰਦੀ ਜਾਂਦੀ।
ਹਾਂ ਬਸ।
ਬਸ ਦੇਖ ਲਾ ਤੂੰ। ਲਓ ਜੀ, ਸਾਗ ਦੀ ਕਰਨ ਲੱਗ ਗਏ ਤਿਆਰੀ ਆਪਾਂ। ਸਾਗ ਸਾਫ਼ ਕਰ ਲਿਆ, ਨਾਲ ਦੀ ਨਾਲ ਸੱਚ ਕਰੀ ਜਾਂਦੇ ਆ ਸਾਫ਼। ਦੀ ਲੱਗ ਗਈ ਬਣਾਉਣ। ਚੁੱਲ੍ਹੇ 'ਚ ਮਚਾ ਲਈ ਆਪਾਂ ਅੱਗ, ਪਤੀਲਾ ਧਰ ਲਿਆ।
ਨਾਲ ਦੀ ਨਾਲ ਧੋ ਕੇ ਪਾਈ ਜਾਵਾਂਗੇ।
ਨਾਲ ਦੀ ਨਾਲ ਧੋ ਕੇ ਵਿੱਚ ਪਾਈ ਚੱਲਾਂਗੇ ਆਪਾਂ। ਆਪਾਂ ਮਸ਼ੀਨ ਨਾਲ ਹੀ ਚੀਰਾਂਗੇ, ਮਸ਼ੀਨ ਨਾਲ ਵੀ ਬਹੁਤ ਬਰੀਕ ਚੀਰਿਆ ਜਾਂਦਾ। ਆ ਦੇਖੋ, ਟਾਈਮ ਹੋ ਗਿਆ ਸਾਢੇ ਕੁ ਤਿੰਨ ਦਾ ਹੋ ਗਿਆ। ਸਾਢੇ ਕੁ ਤਿੰਨ ਵਜੇ ਧਰ ਲਿਆ ਆਪਾਂ। ਪਹਿਲਾਂ ਖੇਤੋਂ ਤੋੜ ਕੇ ਲਿਆਏ ਸੀ, ਜਿਵੇਂ ਕਿ ਤੁਹਾਡੇ ਨਾਲ ਵੀਡੀਓ ਆਪਾਂ ਸ਼ੇਅਰ ਕੀਤੀ ਹੈਗੀ। ਪਹਿਲਾਂ ਆਪਾਂ ਖੇਤ ਗਏ ਸੀ ਸਾਗ ਤੋੜਨ, ਸਾਡਾ ਖੇਤ ਵੀ ਬਹੁਤ ਦੂਰ ਹੈਗਾ। ਤੇ ਸਾਗ ਤੋੜ ਕੇ ਲਿਆ ਕੇ ਆ ਕੇ ਆਪਾਂ ਮੱਝਾਂ ਮੁੱਝਾਂ ਬੰਨ੍ਹ ਕੇ ਤੇ ਹੁਣ ਕਰਨ ਲੱਗ ਗਏ ਤਿਆਰੀ ਸਾਗ ਦੀ। ਨਾਲ ਦੀ ਨਾਲ ਸਾਫ਼ ਕਰਕੇ, ਬਹੁਤ ਸੋਹਣਾ ਸਾਗ ਆ ਜੀ ਗੰਦਲਾਂ ਵਾਲਾ। ਆ ਦੇ
ਸਵਾਦ ਬਹੁਤ ਬਣਦਾ ਸਾਗ ਸਾਡਾ ਤਾਂ।
ਹਾਂ, ਨਾਲ ਦੀ ਨਾਲ ਸਾਫ਼ ਕਰਕੇ ਤੇ ਨਾਲ ਦੀ ਨਾਲ ਆਪਾਂ ਜਿਹੜਾ ਪਾਈ ਜਾਂਦੇ ਆ ਪਤੀਲੇ ਦੇ ਵਿੱਚ। ਪਾਣੀ ਆਪਣਾ ਰਿੱਝੀ ਜਾਂਦਾ ਪਤੀਲੇ 'ਚ, ਆਪਾਂ ਪਹਿਲਾਂ ਧਰਤਾ ਸੀ, ਨੂਨ ਨਹੀਂ ਸੀ ਪਾਇਆ ਦੀਦੀ ਮੈਂ,
ਕੋਈ ਨੀ, ਮੈਂ
ਤੇ ਪਾਣੀ ਆਪਣਾ ਰਿੱਝਣ ਲੱਗ ਗਿਆ।
ਧੋ ਕੇ ਪਾਉਂਗੀ।
ਲਓ ਜੀ, ਸਾਗ ਦੇਖੀ ਚੱਲੋ ਹੁਣ ਆਪਣਾ ਸਾਫ਼ ਹੁੰਦਾ ਤੇ ਚੀਰਿਆ ਜਾਂਦਾ।
ਤੈਨੂੰ ਪਾਣੀ ਦੇ ਦੇ।
ਆਪਾਂ ਹੋਰ ਕੰਮ ਕਰਦੇ ਹਾਂ, ਦੀਦੀ ਸਾਗ ਦਾ ਕੰਮ ਕਰਦੀ ਆ। ਬਣੇ ਰਹੋ ਵੀਡੀਓ ਦੇ ਨਾਲ। ਪਾਣੀ ਪੀਣਾ
ਹਮ ਨਾ ਸਾਗ ਧੋ ਧੋ ਕੇ ਪਾ ਦੂੰਗੀ ਨਾਲ ਦੀ ਨਾਲ। ਬਾਲਟੀ ਦੇ ਦੇ ਜਾਂ ਢੋਲੀ ਜਿਹੇ ਚ ਪਾ ਦੇ।
ਆਹ ਰਬੜ ਵਾਲੀ ਬਾਲਟੀ ਦੇ ਦਿੰਦੀ ਆ ਖੁੱਲੀ ਹੈ,
ਹਾਂ ਹਾਂ।
ਇੱਥੋਂ ਦੇਵਾਂ।
ਹੋਰ।
ਓਹੋ, ਪੌਣੇ ਪਾ ਕੇ ਆਉਣਾ ਭੁੱਲ ਗਈ
ਚੱਲ ਇੱਥੇ ਹੀ ਪਾ ਦਾਂਗੇ ਪੌਣੇ ਤਾਂ।
ਮੈਨੂੰ। ਇਸ
ਕੋਈ
ਆਪਾਂ ਸਾਗ ਦੇ ਵਿੱਚ ਪਾਵਾਂਗੇ ਮੇਥੇ, ਪਾਲਕ, ਬਾਥੂ ਤੇ ਸਾਗ ਹੋ ਗਿਆ। ਚਾਰ ਚੀਜ਼ਾਂ ਨਾਲ ਬਣਾਵਾਂਗੇ ਆਪਾਂ ਸਾਗ।
ਸਾਗ ਤਾਂ ਸਾਫ ਸਾਫ ਆ ਹਨਾ, ਐ ਜੇ ਨਹੀਂ ਹੈਗਾ ਗੰਦਾ ਆ ਸਾਗ। ਤਾਜ਼ਾ ਸਾਗ ਤਾਂ ਬਣਦਾ ਵੀ ਬਹੁਤ ਛੇਤੀ ਆ।
ਮੰਮੀ ਕਹਿੰਦੀ ਹੁੰਦੀ ਆ ਰਿੱਝਦੇ ਸਾਗ 'ਚ ਨਾ ਥੋੜੀ ਜਿਹੀ ਹਲਦੀ ਪਾ ਦਿਆ ਕਰ, ਤੇਜ਼ਾਬ ਨਹੀਂ ਬਣਦਾ।
ਹਾਂ ਹਾਂ, ਉਹ ਤਾਂ ਪਾਉਣੀ ਆ।
ਲਓ ਜੀ, ਆਪਾਂ ਸਾਗ ਇੰਨਾ ਕੁ ਚੀਰ ਲਿਆ ਤੇ ਹੁਣ ਆਪਾਂ ਪਾਵਾਂਗੇ ਪਤੀਲੇ ਦੇ ਵਿੱਚ। ਪਾਣੀ ਆਪਣਾ ਉਬਲੀ ਜਾਂਦਾ, ਰਿੱਝੀ ਜਾਂਦਾ, ਬਸ ਥੋੜਾ ਜਿਹਾ ਰਹਿ ਗਿਆ। ਤੇ ਆਪਾਂ ਇਹ ਖੁੱਲੇ ਬੱਠਲ ਸੀ ਆਪਣੇ ਕੋਲੇ, ਉਹਦੇ ਵਿੱਚ ਲਾ ਲਿਆ, ਕਿਉਂਕਿ ਚੰਗੀ ਤਰ੍ਹਾਂ ਨਾ ਸਾਫ਼ ਹੋ ਜਾਂਦਾ, ਫਿਰ ਧੋਤਾ ਜਾਂਦਾ। ਉਹ ਤਾਂ ਸਾਗ ਤਾਂ ਸਾਫ਼ ਸੀਗਾ, ਜਮਾ ਸਾਫ਼ ਸਾਫ਼ ਸੀਗਾ, ਫਿਰ ਵੀ ਰੇਤਾ ਰੂਤਾ ਜਿਹਾ ਹੋਈ ਜਾਂਦਾ ਮਾੜਾ ਮੋਟਾ ਜਿਹਾ। ਤੇ ਥੱਲੇ ਲੱਕੜਾਂ ਦੀ ਅੱਗ ਚੱਲੀ ਜਾਂਦੀ ਹੈ। ਲਓ ਜੀ, ਸਾਗ ਆਪਣਾ ਰੇਜੇ ਪੈ ਗਿਆ।
ਅਗਰ ਜੀ ਹੋ ਗਿਆ ਬਸ।
ਅਦਰ ਤੇ ਆਪਾਂ ਹੁਣ ਆਹ ਪਾਵਾਂਗੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ ਬਣਾ ਲਿਆ ਆਪਾਂ, ਤੇ ਇਹ ਪਾਵਾਂਗੇ ਹੁਣ ਰਿੱਝਦੇ ਸਾਗ ਦੇ ਵਿੱਚ। ਤੇ ਲੂਣ ਮਿਰਚ ਜੋ ਵੀ ਉਹ ਆਪਦੇ ਹਿਸਾਬ ਨਾਲ ਪਾ ਲਿਆ, ਬਾਕੀ ਜਿਵੇਂ ਜਿੰਨਾ ਕੋਈ ਖਾਂਦਾ ਹਨਾ ਉਨਾ ਕੁ। ਤੇ ਆਪਾਂ ਹੁਣ ਉੱਤਮ ਨੂੰ ਨਮਾ ਕੇ ਨਮਾਇਆ ਹੈਗਾ, ਕਿਉਂਕਿ ਫਿਰ ਨਾ ਤੋਂ ਆਪ ਤੋਂ ਨਹਾਤਾ ਨਹੀਂ ਜਾਂਦਾ ਹੈਗਾ, ਉਹਨੂੰ ਥੋੜਾ ਜਿਹਾ ਬਿਮਾਰ ਜਿਹਾ ਸੀ ਉਹਦੇ ਕਰਕੇ। ਤੇ ਇਹਨੂੰ ਵਾੜਤਾ ਆਪਾਂ ਕੰਬਲ ਦੇ ਵਿੱਚ। ਕੰਬਲ 'ਚ ਵੜ ਗਿਆ ਤੂੰ? ਚਾਹ ਲਿਆ ਕੇ ਦੇਵਾਂ ਤੈਨੂੰ?
ਲਿਆ ਦੋ।
ਚਾਹ ਲਿਆ ਕੇ ਦਿੰਦੀ ਆ।
ਬਿਸਕੁਟ ਹੈਗੇ ਨੇ?
ਬਿਸਕੁਟ ਦੇਖ ਲੈਣੀ ਆ, ਹੋਣਗੇ।
ਮਿਸਤਰੀ ਆਪਣੇ ਚਲੇ ਗਏ ਪਤਾ ਨਹੀਂ। ਅੱਗ ਆਪਾਂ ਮਚਾ ਲਈ। ਸਾਗ ਆਪਣਾ ਵਧੀਆ ਰਿੱਝੀ ਜਾਂਦਾ। ਲਓ ਜੀ, ਸਾਗ ਆਪਣਾ ਬਣ ਗਿਆ ਤੇ ਆਪਾਂ ਪਾਉਣੇ ਆਲਣ। ਆਲਣ ਹੈਗਾ ਮੱਕੀ ਦੇ ਆਟੇ ਦਾ ਤੇ ਆਪਾਂ ਹੱਥ ਨਾਲ ਹੀ ਘੋਟਾਂਗੇ, ਦੇਖਦੇ ਆਂ ਟਰਾਈ ਕਰਕੇ ਇਹਦੇ ਨਾਲ।
ਮੰਮੀ, ਆ ਦੇਖਿਓ, ਦੇਖੋਗੇ ਤੁਸੀਂ?
ਮਸਾਲਾ ਘੋਟ ਲੈਂਦੇ ਇੱਥੋਂ ਤੋਂ ਵਧੀਆ।
ਮੈਨੂੰ ਐ ਸੀ ਮੈਂ ਕਿਤੇ ਲੂਣ ਨਾ ਵੱਧ ਘੱਟ ਹੋਵੇ।
ਲਓ ਜੀ, ਸਾਗ ਆਪਾਂ ਦਿੱਤਾ ਘੋਟ ਤੇ ਹੁਣ ਆਪਾਂ ਕਰਦੇ ਆਂ ਆਲਣ ਪਾਤਾ ਆਪਾਂ। ਹੁਣ ਆਪਾਂ ਕਰਦੇ ਆਂ ਰੋਟੀ ਦੀ ਤਿਆਰੀ ਤੇ ਜੋ ਤੜਕ ਲਾਂਗੇ ਥੋੜਾ, ਬਾਕੀ ਆਪਾਂ ਰੱਖ ਦਾਂਗੇ। ਦੇਖੋ, ਸਾਗ ਆਪਣਾ ਬਹੁਤ ਸੋਹਣਾ ਘੁਟਿਆ ਜੀ, ਐ ਮਲਾਈ ਵਰਗਾ ਬਣ ਗਿਆ ਸਾਡੇ।
ਸਾਗ ਆਪਣਾ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਬਣਾਵਾਂਗੇ ਨਾਲ ਮੱਕੀ ਦੀ ਰੋਟੀ। ਜੇਕਰ ਤੁਹਾਨੂੰ ਵੀਡੀਓ ਆਪਣੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੋ।
ਐ ਬਣ ਗਿਆ ਜਮਾ।
ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।